ਸੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ 7 ਸਾਥੀਆਂ ਦਾ ਪਹਿਲਾਂ ਐਨਐਸਏ ਖਤਮ ਹੋਇਆ ਸੀ ਤਾਂ ਉਹਨਾਂ ਨੂੰ ਅਜਨਾਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ 26 ਮਾਰਚ ਨੂੰ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਵਰਿੰਦਰ ਸਿੰਘ ਫੌਜੀ ਦਾ ਐਨਐਸਏ ਵੀ ਖਤਮ ਹੋਇਆ ਤੇ ਉਸ ਨੂੰ ਵੀ ਅਜਨਾਲਾ ਦੀ ਪੁਲਿਸ ਦੇ ਵੱਲੋਂ ਅਜਨਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਵਰਿੰਦਰ ਸਿੰਘ ਫੌਜੀ ਨੂੰ ਪੁੱਛਗਿੱਛ ਦੇ ਲਈ 5 ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ।
ਉਹ ਵੀ ਅੱਜ ਇੱਕ ਤਰੀਕ ਤੱਕ ਦਾ ਰਿਮਾਂਡ ਮਿਲਿਆ ਜੀ। ਤੇ ਜਿਹੜੀ ਉਹਨਾਂ ਨੇ ਗਰਾਊਂਡ ਸੀ ਹੈ ਕਿ 315 ਬੋਰ ਦੀ ਰਾਈਫਲ ਹੈ ਜੀ, ਇਹ ਗਨਮੈਨ ਸੀਗਾ ਤੇ ਇਹ ਉੱਥੇ ਪ੍ਰੈਜ਼ੈਂਟ ਸੀਗਾ। ਤੇ ਆਪਾਂ ਕਹਿ ਰਹੇ ਹਾਂ ਕਿ ਜਿਹੜੀ ਗਨ ਸੀਗੀ ਉਹ ਇੱਕ ਤੇ ਲਾਇਸੈਂਸ ਸੀ ਕਿ ਉੱਥੇ ਕੋਈ ਗਨ ਸ਼ਾਟ ਨਹੀਂ ਹੋਇਆ ਤੇ ਇਸ ਕਰਕੇ ਦਾ ਰਿਮਾਂਡ ਮਿਲਿਆ। ਕਿੰਨੇ ਦਾ ਰਿਮਾਂਡ ਮਿਲਿਆ? ਇਹਨੂੰ ਇੱਕ ਤਰੀਕ ਤੱਕ ਦਾ ਰਿਮਾਂਡ।
ਅੱਜ ਕਿਹੜੇ ਵਿਅਕਤੀ ਨੂੰ ਪੇਸ਼ ਕੀਤਾ ਗਿਆ ਤੇ ਕਿੰਨਾ ਰਿਮਾਂਡ ਮਿਲਿਆ ਜੀ?
ਅੱਜ ਜੀ ਇਹ ਮੁਕੱਦਮਾ ਨੰਬਰ 39 2023 ਦਾ ਜਿਹੜਾ ਥਾਣੇ ਅਜਨਾਲੇ ਤੇ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਵੱਲੋਂ ਅਟੈਕ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਵਰਿੰਦਰ ਸਿੰਘ ਫੌਜੀ ਵਾਸੀ ਜੌੜ ਸਿੰਘ ਵਾਲਾ ਐਨਐਸਏ ਦੇ ਜਿਹੜਾ ਖਤਮ ਹੋਇਆ ਸੀ, ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅਸੀਂ 7 ਦਿਨ ਦਾ ਰਿਮਾਂਡ ਉਹਨਾਂ ਤੋਂ ਮੰਗਿਆ ਸੀ। ਮਾਨਯੋਗ ਅਦਾਲਤ ਨੇ ਸਾਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਦਿੱਤਾ। ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ।
ਐਨਐਸਏ ਕਦੋਂ ਖਤਮ ਹੋਇਆ ਸੀ ਇਹਦਾ?
ਇਹਦਾ ਜੀ ਕੱਲ 26 ਤਰੀਕ ਨੂੰ ਖਤਮ ਹੋਇਆ ਜੀ, ਅੱਜ 27 ਨੂੰ ਅਸੀਂ ਇਹਨੂੰ ਪੇਸ਼ ਕਰਤਾ।
ਸਰ, ਕੀ ਦਲੀਲਾਂ ਪੁਲਿਸ ਵੱਲੋਂ ਦਿੱਤੀਆਂ ਗਈਆਂ ਸੀ, ਕਿਸ ਬਿਹਾਫ ਤੇ ਰਿਮਾਂਡ ਜਿਹੜਾ ਇਸ ਦਾ ਮੰਗਿਆ ਗਿਆ?
ਇਹ ਜੀ ਉਹ ਜਿਹੜੀ ਭੀੜ ਨੇ ਹਮਲਾ ਕੀਤਾ ਸੀ, ਭੀੜ ਦੇ ਵਿੱਚ ਇਹ ਸ਼ਾਮਲ ਸੀਗਾ। ਅੰਮ੍ਰਿਤਪਾਲ ਸਿੰਘ ਦਾ ਇਹਦਾ ਪਰਸਨਲ ਗਨਮੈਨ ਸੀਗਾ, ਇਹਦੇ ਕੋਲ ਵੈਪਨ ਸੀਗੇ। ਪਹਿਲਾਂ ਵੀ ਇਹਦੇ ਕੋਲ ਵੈਪਨ ਇੱਕ ਰਿਕਵਰ ਹੋ ਚੁੱਕਾ ਵਾ, ਅਸੀਂ ਅੱਗੇ ਵੀ ਕਰਨਾ ਹੈ ਜੀ।
ਸਰ, ਫੌਜ ਚ ਰਿਹਾ ਇਹ?
ਹਾਂਜੀ, ਇਹਨੇ ਫੌਜ 'ਚ ਨੌਕਰੀ ਕੀਤੀ ਹੈ ਜੀ 5-6 ਸਾਲ, ਉਸ ਤੋਂ ਬਾਅਦ 'ਚ ਫੌਜ ਦੀ ਨੌਕਰੀ।